ਜਦੋਂ ਵੀ ਅਸੀਂ ਸੁਖਮਨੀ ਸਾਹਿਬ ਦੇ ਪਾਠ ਸੁਖਦੇ ਹਾਂ ਤੇ ਸਭ ਤੋਂ ਪਹਿਲਾਂ ਸਾਡੇ ਮਨ ਵਿੱਚ ਭਾਵਨਾ ਕੀ ਹੋਣੀ ਚਾਹੀਦੀ ਹੈ, ਸਤਿਗੁਰਾਂ ਸਾਹਮਣੇ ਅਰਦਾਸ ਬੇਨਤੀ ਕੀ ਕਰਨੀ ਹੈ, ਪਾਠ ਨੂੰ ਸ਼ੁਰੂ ਕਰਨ ਦੀ ਵਿਧੀ, ਸਹੀ ਵਿਧੀ ਕਿਹੜੀ ਹੈ, ਕਿਸ ਤਰੀਕੇ ਨਾਲ ਤੁਸੀਂ ਬੈਠਣਾ ਹੈ, ਕਿਸ ਤਰੀਕੇ ਨਾਲ ਤੁਸੀਂ ਆਪਣੇ ਪਾਠ ਦੀ ਸ਼ੁਰੂਆਤ ਕਰਨੀ ਹੈ। ਸਭ ਤੋਂ ਪਹਿਲਾਂ ਤਾਂ ਸੰਗਤ ਜੀ, ਜਦ ਵੀ ਤੁਸੀਂ ਕੋਈ ਬਾਣੀ ਪੜ੍ਹਨੀ ਸੁੱਖਦੇ ਹੋ, ਕਿਸੇ ਵੀ ਕਾਰਜ ਲਈ ਸੁੱਖਦੇ ਹੋ, ਚਾਹੇ ਉਹ ਤੁਹਾਡੇ ਪਰਿਵਾਰ ਨਾਲ ਜੁੜਿਆ ਹੋਵੇ ਜਾਂ ਤੁਹਾਡੀ ਲਾਈਫ ਦੇ ਕਿਸੇ ਹੋਰ ਪਹਿਲੂ ਨਾਲ, ਤਾਂ ਤੁਹਾਡੇ ਮਨ ਵਿੱਚ ਸਭ ਤੋਂ ਪਹਿਲਾਂ ਸ਼ਰਧਾ ਭਾਵਨਾ ਹੋਣੀ ਚਾਹੀਦੀ ਹੈ। ਤੁਹਾਡੇ ਮਨ ਦੀ ਸ਼ਰਧਾ ਭਾਵਨਾ ਜਿੰਨੀ ਜ਼ਿਆਦਾ ਕਾਇਮ ਹੋਏਗੀ, ਸਤਿਗੁਰੂ ਜੀ ਉਨੀ ਹੀ ਤੁਹਾਡੀ ਅਰਦਾਸ ਜਲਦੀ ਸੁਣਦੇ ਨੇ। ਬਾਣੀ ਪੜ੍ਹਨ ਲਈ ਸਾਨੂੰ ਆਪਣੇ ਤਨ ਨੂੰ ਸ਼ੁੱਧ ਕਰਨ ਤੋਂ ਪਹਿਲਾਂ ਸਾਨੂੰ ਆਪਣੇ ਮਨ ਨੂੰ ਸ਼ੁੱਧ ਕਰਨਾ ਬਹੁਤ ਜ਼ਰੂਰੀ ਹੈ। ਮਨ ਸ਼ੁੱਧ ਹੋਏਗਾ ਤਾਂ ਤਨ ਨਾ ਵੀ ਸ਼ੁੱਧ ਹੋਏਗਾ ਤਾਂ ਵੀ ਤੁਹਾਡੀ ਅਰਦਾਸ ਬੇਨਤੀ ਬਾਣੀ ਪ੍ਰਵਾਨ ਹੋ ਜਾਏਗੀ। ਸੰਗਤ ਜੀ, ਜਦ ਵੀ ਤੁਸੀਂ ਸੁਖਮਨੀ ਸਾਹਿਬ ਦੇ 11 ਪਾਠ ਜਾਂ 21 ਪਾਠ ਨੂੰ ਸੁੱਖ ਲੈਂਦੇ ਹੋ, ਰੋਜ਼ਾਨਾ ਜਦੋਂ ਤੁਸੀਂ gurbani ਪੜ੍ਹਨੀ ਹੁੰਦੀ ਹੈ, ਸੁਖਮਨੀ ਸਾਹਿਬ ਦਾ ਪਾਠ ਕਰਨਾ ਹੁੰਦਾ ਹੈ, ਤਾਂ ਸਭ ਤੋਂ ਪਹਿਲਾਂ ਤੁਸੀਂ ਜਿਸ ਜਗ੍ਹਾ ਤੇ ਬੈਠ ਕੇ ਪਾਠ ਕਰਨਾ ਹੈ, ਉਸ ਜਗ੍ਹਾ ਨੂੰ ਤੁਸੀਂ ਚੰਗੀ ਤਰ੍ਹਾਂ ਸਾਫ਼ ਕਰ ਲਓ। ਉਸ ਜਗ੍ਹਾ ਦੇ ਆਲੇ ਦੁਆਲੇ ਦੀ ਸਫਾਈ ਕਰ ਲਵੋ। ਜੋ ਵਸਤੂਆਂ ਪਈਆਂ ਨੇ ਉਸ ਜਗ੍ਹਾ ਤੇ, ਉਹਨਾਂ ਸਭ ਨੂੰ ਵੀ ਤੁਸੀਂ ਸਾਫ਼ ਕਰਕੇ ਸ਼ੁੱਧ ਕਰ ਲਵੋ। ਕੋਸ਼ਿਸ਼ ਕਰੋ ਕਿ ਹਫ਼ਤੇ ਵਿੱਚ ਇੱਕ ਵਾਰ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਵੀ ਤਿਆਰ ਕਰੋ। ਜੇਕਰ ਤੁਸੀਂ ਕੜਾਹ ਪ੍ਰਸ਼ਾਦ ਦੀ ਦੇਗ ਆਪ ਘਰ ਵਿੱਚ ਖੁਦ ਤਿਆਰ ਨਹੀਂ ਕਰਨਾ ਚਾਹੁੰਦੇ, ਤਾਂ ਤੁਸੀਂ ਗੁਰਦੁਆਰਾ ਸਾਹਿਬ ਵੀ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਚੜ੍ਹਾ ਕੇ ਅਰਦਾਸ ਕਰਵਾ ਸਕਦੇ ਹੋ। ਸਾਫ਼ ਸਫਾਈ ਤੋਂ ਬਾਅਦ ਤੁਸੀਂ ਆਪ ਵੀ ਕੇਸੀ ਇਸ਼ਨਾਨ ਕਰਨਾ ਹੈ ਜੀ, ਸਾਫ਼ ਵਸਤਰ ਪਹਿਨਣੇ ਨੇ ਤੇ ਜਦ ਤੁਸੀਂ ਬਾਣੀ ਪੜ੍ਹਨ ਲਈ ਬੈਠਣਾ ਹੈ ਤਾਂ ਕੋਸ਼ਿਸ਼ ਕਰੋ ਕਿ ਇੱਕ ਸਾਫ਼ ਚਾਦਰ ਨੀਚੇ ਵਿਛਾ ਕੇ ਉਸ ਉੱਪਰ ਬੈਠ ਜਾਓ ਤੇ ਆਪਣੇ ਲਾਗੇ ਵੀ ਇੱਕ ਚਾਦਰ ਜ਼ਰੂਰ ਵਿਛਾ ਕੇ ਰੱਖੋ, ਕਿਉਂਕਿ ਸੰਤ ਮਹਾਂਪੁਰਸ਼ ਇਸ ਗੱਲ ਵਿੱਚ ਵਿਸ਼ਵਾਸ ਰੱਖਦੇ ਨੇ ਕਿ ਜਦੋਂ ਅਸੀਂ ਬਾਣੀ ਪੜ੍ਹ ਰਹੇ ਹੁੰਦੇ ਹਾਂ ਤਾਂ ਸਾਡੇ ਨਾਲ ਸਾਡੇ ਗੁਰੂ ਮਹਾਰਾਜ ਜੀ ਵੀ ਜ਼ਰੂਰ ਪਹਿਰਾ ਦਿੰਦੇ ਨੇ। ਉਹਨਾਂ ਦਾ ਪਹਿਰਾ ਸਾਡੇ ਨਾਲ ਹੁੰਦਾ ਹੈ, ਜੇਕਰ ਅਸੀਂ ਆਪਣਾ ਮਨ ਸ਼ੁੱਧ ਕਰਕੇ ਉਹਨਾਂ ਨੂੰ ਦਿਲੋਂ ਯਾਦ ਕਰਦੇ ਹਾਂ। ਤਾਂ ਇਸ ਲਈ ਤੁਸੀਂ ਆਪਣੇ ਲਾਗੇ ਵੀ ਇੱਕ ਚਿੱਟੀ ਚਾਦਰ ਵਿਛਾ ਦੇਣੀ ਹੈ। ਤਾਂ ਇਹੀ ਮਹਿਸੂਸ ਕਰਨਾ ਹੈ ਕਿ ਇਸ ਜਗ੍ਹਾ ਉੱਪਰ ਸੱਚੇ ਪਾਤਸ਼ਾਹ ਜੀ ਆਪ ਆ ਕੇ ਬੈਠਣਗੇ, ਮੇਰੇ ਨਾਲ ਪਹਿਰਾ ਦੇਣਗੇ। ਸਭ ਤੋਂ ਇੰਪੋਰਟੈਂਟ ਗੱਲ ਕਿ ਤੁਸੀਂ ਬਾਣੀ ਪੜ੍ਹਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਅਰਦਾਸ ਬੇਨਤੀ ਕਰਨੀ ਹੈ। ਅਕਾਲ ਮਹਾਂਪੁਰਖ ਤੋਂ ਤੁਸੀਂ ਅਰਦਾਸ ਬੇਨਤੀ ਕਰਕੇ ਪ੍ਰਵਾਨਗੀ ਲੈਣੀ ਹੈ ਕਿ ਹੇ ਸੱਚੇ ਪਾਤਸ਼ਾਹ, ਜੋ ਵੀ ਮੈਂ ਬਾਣੀ ਪੜ੍ਹਨੀ ਹੈ ਜਾਂ ਮੇਰੇ ਕੰਨਾਂ ਨੇ ਸੁਣਨੀ ਹੈ, ਉਹ ਸਭ ਕੁਝ ਤੁਸੀਂ ਹੀ ਮੇਰੇ ਤੋਂ ਕਰਵਾਉਣਾ ਹੈ।
ਤੁਸੀਂ ਹੀ ਮੇਰਾ ਬਾਣੀ ਵਿੱਚ ਮਨ ਵੀ ਲਗਾਉਣਾ ਹੈ ਤੇ ਮੇਰੀ ਬਾਣੀ ਜੋ ਵੀ ਮੈਂ ਪੜ੍ਹਾਂ ਉਹ ਸ਼ੁੱਧ ਪੜ੍ਹਾਂ, ਐਸੀ ਕਿਰਪਾ ਵੀ ਤੁਸੀਂ ਮੈਨੂੰ ਬਖਸ਼ਣੀ ਹੈ। ਬਾਣੀ ਪੜ੍ਹਨ ਦੀ ਤੁਸੀਂ ਆਗਿਆ ਜ਼ਰੂਰ ਲੈਣੀ ਹੈ, ਤਾਂ ਹੀ ਤੁਹਾਡਾ ਮਨ ਬਾਣੀ ਵਿੱਚ ਟਿਕਿਆ ਰਹਿੰਦਾ ਹੈ। ਜਦ ਤੁਸੀਂ ਪਹਿਲਾਂ ਹੀ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਕੇ ਆਪਣਾ ਧਿਆਨ ਉਸ ਪਾਸੇ ਲਗਾ ਲੈਂਦੇ ਹੋ, ਤਾਂ ਬਾਣੀ ਵਿੱਚ ਵੀ ਤੁਹਾਡਾ ਮਨ ਜ਼ਰੂਰ ਟਿਕਦਾ ਹੈ। ਬਾਣੀ ਪੜ੍ਹਦੇ ਸਮੇਂ ਕੋਈ ਵੀ ਕਾਹਲੀ ਨਹੀਂ ਕਰਨੀ ਅਤੇ ਇਹੀ ਕੋਸ਼ਿਸ਼ ਕਰਨੀ ਹੈ ਕਿ ਬਾਣੀ ਤੁਸੀਂ ਅੰਮ੍ਰਿਤ ਵੇਲੇ ਹੀ ਪੜ੍ਹੋ। ਅੰਮ੍ਰਿਤ ਵੇਲੇ ਬਾਣੀ ਪੜ੍ਹਨ ਦੇ ਬਹੁਤ ਸਾਰੇ ਫਾਇਦੇ ਨੇ। ਇੱਕ ਤਾਂ ਤੁਹਾਡੇ ਘਰ ਦੇ ਵਿੱਚ ਕੋਈ ਵੀ ਰੌਲਾ ਰੱਪਾ ਨਹੀਂ ਹੁੰਦਾ, ਆਸ-ਪਾਸ ਤੋਂ ਕਿਸੇ ਟ੍ਰੈਫਿਕ ਦੀ ਆਵਾਜ਼ ਵੀ ਘੱਟ ਹੀ ਆਉਂਦੀ ਹੈ। ਸ਼ਾਂਤੀ ਹੋਣ ਕਰਕੇ ਤੁਹਾਡਾ ਮਨ ਬਾਣੀ ਵਿੱਚ ਟਿਕ ਜਾਂਦਾ ਹੈ। ਬਾਣੀ ਨੂੰ ਆਰਾਮ ਨਾਲ ਪੜ੍ਹਨਾ ਹੈ, ਕੋਈ ਕਾਹਲੀ ਕਰਨ ਦੀ ਕੋਸ਼ਿਸ਼ ਨਹੀਂ ਕਰਨੀ। ਬਾਣੀ ਪੜ੍ਹਦੇ ਸਮੇਂ ਤੁਸੀਂ ਇਹੀ ਆਪਣਾ ਅੰਤਰ ਧਿਆਨ ਕਰਕੇ ਮੰਨਣਾ ਹੈ ਕਿ ਤੁਸੀਂ ਗੁਰੂ ਦੇ ਦਰਬਾਰ ਵਿੱਚ ਬੈਠੇ ਉਹਨਾਂ ਦੇ ਗੁਣ ਗਾ ਰਹੇ ਹੋ। ਜੇਕਰ ਤੁਸੀਂ ਆਪਣੇ ਮਨ ਅੰਦਰ ਇੰਨੀ ਸ਼ਰਧਾ ਭਾਵਨਾ ਬਣਾ ਕੇ ਬਾਣੀ ਪੜ੍ਹਨ ਲਈ ਬੈਠਦੇ ਹੋ, ਤਾਂ ਸ਼ਹੀਦ ਸਿੰਘ ਵੀ ਤੁਹਾਡੇ ਨਾਲ ਜ਼ਰੂਰ ਪਹਿਰਾ ਦਿੰਦੇ ਨੇ, ਤੁਹਾਡੇ ਅੰਗ ਸੰਗ ਸਹਾਈ ਰਹਿੰਦੇ ਨੇ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਜ਼ਰੂਰ ਸੁਣਦੇ ਨੇ। ਇੱਕ ਚਿੱਤ ਹੋ ਕੇ ਆਪਣਾ ਮਨ ਇੱਕ ਹੀ ਪਾਸੇ ਲਗਾਉਣਾ ਹੈ। ਸਤਿਗੁਰਾਂ ਕੋਲ ਅਰਦਾਸ ਬੇਨਤੀ ਇਹੀ ਕਰਨੀ ਹੈ ਕਿ ਹੇ ਸੱਚੇ ਪਾਤਸ਼ਾਹ, ਜੋ ਅੱਜ ਦਾ ਸਮਾਂ ਮੈਨੂੰ gurbani ਲਈ ਤੁਸੀਂ ਬਖਸ਼ਿਆ ਹੈ, ਉਸ ਨੂੰ ਮੈਂ ਪੂਰਨ ਕਰ ਸਕਾਂ। ਜੇਕਰ ਸੁਖਮਨੀ ਸਾਹਿਬ ਦਾ ਪਾਠ ਕਰਦੇ ਸਮੇਂ ਅੱਧ ਵਿੱਚ ਤੁਹਾਨੂੰ ਉੱਠਣ ਦੀ ਜ਼ਰੂਰਤ ਵੀ ਪੈਂਦੀ ਹੈ, ਕਿਤੇ ਵਾਸ਼ਰੂਮ ਜਾਣ ਦੀ ਜ਼ਰੂਰਤ ਪੈਂਦੀ ਹੈ ਜਾਂ ਪਿਆਸ ਵੀ ਲੱਗਦੀ ਹੈ, ਤਾਂ ਵੀ ਤੁਸੀਂ ਸਤਿਗੁਰਾਂ ਅੱਗੇ ਹੱਥ ਜੋੜ ਕੇ ਇਹੀ ਇੱਕੋ ਲਾਈਨ 'ਚ ਅਰਦਾਸ ਕਰਨੀ ਹੈ ਕਿ ਹੇ ਸਤਿਗੁਰੂ ਜੀ, ਮੇਰੇ ਸਿਰ ਉੱਪਰ ਆਪਣਾ ਮਿਹਰਾਂ ਭਰਿਆ ਹੱਥ ਬਣਾਏ ਰੱਖਿਓ, ਕਿਰਪਾ ਬਖਸ਼ਿਓ, ਮੇਰੇ ਮਨ ਦੀ ਜਾਣਿਓ। ਜਦ ਤੁਸੀਂ ਪਾਠ ਪੜ੍ਹ ਰਹੇ ਹੁੰਦੇ ਹੋ ਤਾਂ ਗੁਰੂ ਮਹਾਰਾਜ ਜੀ ਵੀ ਇੱਕ ਬਹੁਤ ਵੱਡਾ ਸੰਕੇਤ ਦਿੰਦੇ ਨੇ ਕਿ ਉਹ ਵੀ ਤੁਹਾਡੇ ਨਾਲ ਹੀ ਨੇ। ਬਾਣੀ ਪੜ੍ਹਦੇ ਪੜ੍ਹਦੇ ਜਦ ਤੁਹਾਡਾ ਮਨ ਇੰਨਾ ਕੁ ਲੀਨ ਹੋ ਜਾਂਦਾ ਹੈ ਕਿ ਤੁਹਾਨੂੰ ਪਤਾ ਹੀ ਨਹੀਂ ਚੱਲਦਾ ਕਿ ਤੁਹਾਡੇ ਆਸ-ਪਾਸ ਵੀ ਕੁਝ ਲੋਕ ਰਹਿ ਰਹੇ ਨੇ। ਤੁਸੀਂ ਕਿਸ ਜਗ੍ਹਾ ਉੱਪਰ ਬੈਠ ਕੇ ਬਾਣੀ ਪੜ੍ਹ ਰਹੇ ਹੋ, ਤੁਹਾਨੂੰ ਇਹ ਵੀ ਪਤਾ ਨਹੀਂ ਚੱਲਦਾ। ਬਾਣੀ ਪੜ੍ਹਦਿਆਂ ਪੜ੍ਹਦਿਆਂ ਤੁਹਾਡੀ ਲਗਨ ਗੁਰੂ ਮਹਾਰਾਜ ਨਾਲ ਇੰਨੀ ਕੁ ਲੱਗ ਜਾਂਦੀ ਹੈ ਕਿ ਤੁਹਾਨੂੰ ਇਵੇਂ ਫੀਲ ਹੁੰਦਾ ਹੈ ਕਿ ਤੁਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ 'ਚ ਬੈਠ ਕੇ, ਉਹਨਾਂ ਦੇ ਦਰਬਾਰ ਅੰਦਰ ਬੈਠ ਕੇ ਬਾਣੀ ਪੜ੍ਹ ਰਹੇ ਹੋ। ਜਦ ਤੁਹਾਨੂੰ ਬਾਣੀ ਪੜ੍ਹਦੇ ਸਮੇਂ ਜਾਂ ਬਾਣੀ ਪੜ੍ਹਨ ਤੋਂ ਬਾਅਦ ਵਿੱਚ ਇਹੋ ਜਿਹੀ ਕੋਈ ਵੀ ਫੀਲਿੰਗ ਆਉਂਦੀ ਹੈ, ਇਵੇਂ ਦਾ ਕੁਝ ਵੀ ਫੀਲ ਹੁੰਦਾ ਹੈ, ਤਾਂ ਤੁਸੀਂ ਸਮਝ ਜਾਓ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੇ ਨਾਲ ਹੀ ਨੇ। ਬਾਣੀ ਪੜ੍ਹਦੇ ਸਮੇਂ ਸਤਿਗੁਰੂ ਜੀ ਤੁਹਾਡੇ ਅੰਗ ਸੰਗ ਸਹਾਈ ਰਹੇ ਨੇ। ਇਸ ਤੋਂ ਇਲਾਵਾ ਵੀ ਤੁਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਅੱਗੇ ਬੇਨਤੀ ਪ੍ਰਵਾਨ ਕਰਵਾਉਣੀ ਹੈ ਕਿ ਹੇ ਸਤਿਗੁਰੂ ਜੀ, ਮੈਂ ਜੋ ਇਹ 21 ਜਾਂ 11 ਪਾਠ ਸੁੱਖੇ ਨੇ, ਮੇਰੀ ਐਸੀ ਲਗਨ ਬਣਾ ਦਿਓ ਕਿ ਇਹ ਬਾਣੀ ਮੈਂ ਰੋਜ਼ਾਨਾ ਜ਼ਿੰਦਗੀ ਵਿੱਚ ਪੱਕੇ ਤੌਰ ਤੇ ਅਪਣਾ ਲਵਾਂ, ਕਿਸੇ ਗਿਣਤੀ ਮਿਣਤੀ ਵਿੱਚ ਨਾ ਪਵਾਂ। ਤੁਹਾਡੀ ਐਸੀ ਅਪਾਰ ਕਿਰਪਾ ਮੇਰੇ ਉੱਪਰ ਬਣ ਜਾਵੇ। ਸੁਖਮਨੀ ਸਾਹਿਬ ਤੋਂ ਇਲਾਵਾ ਵੀ ਤੁਸੀਂ ਨਿਤਨੇਮ ਦੀਆਂ ਪੰਜ ਬਾਣੀਆਂ ਵੀ ਪੜ੍ਹ ਸਕਦੇ ਹੋ। ਪੰਜ ਬਾਣੀਆਂ ਘਰ ਵਿੱਚ ਪੜ੍ਹਨੀਆਂ ਬਹੁਤ ਜ਼ਰੂਰੀ ਨੇ। ਜੇਕਰ ਤੁਸੀਂ ਪੰਜ ਬਾਣੀਆਂ ਨਿਤਨੇਮ ਦੀਆਂ ਨਹੀਂ ਪੜ੍ਹ ਸਕਦੇ, ਤਾਂ ਜਪਜੀ ਸਾਹਿਬ ਦਾ ਪਾਠ ਕਰਨਾ ਵੀ ਰੋਜ਼ ਬਹੁਤ ਹੀ ਜ਼ਰੂਰੀ ਬਣ ਜਾਂਦਾ ਹੈ। ਸਾਨੂੰ ਮਨੁੱਖੀ ਜੀਵਨ ਮਿਲਿਆ ਹੀ ਨਾਮ ਜਪਣ ਲਈ ਹੈ। ਸੰਗਤ ਜੀ, ਤੁਸੀਂ ਇਹ ਵੀ ਕੋਸ਼ਿਸ਼ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਜ਼ਰੂਰ ਕਰਨੀ ਹੈ ਕਿ ਸਤਿਨਾਮ ਵਾਹਿਗੁਰੂ ਦਾ ਜਾਪ ਤੁਹਾਡੇ ਮੂੰਹ ਉੱਪਰ ਹਰ ਵੇਲੇ ਚੱਲਦਾ ਰਹਿਣਾ ਚਾਹੀਦਾ ਹੈ। ਜਦੋਂ ਤੁਸੀਂ ਇੱਕ ਹਫ਼ਤਾ ਇਸ ਗੱਲ ਵੱਲ ਧਿਆਨ ਦੇ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਆਪਣੇ ਦਿਨ ਦੇ ਹਰ ਕੰਮ ਦੇ ਨਾਲ ਕਰਦੇ ਹੋ, ਤਾਂ ਇੱਕ ਹਫ਼ਤੇ ਤੋਂ ਬਾਅਦ ਤੁਹਾਨੂੰ ਧਿਆਨ ਦੇਣ ਦੀ ਵੀ ਜ਼ਰੂਰਤ ਨਹੀਂ ਪਏਗੀ। ਜਦ ਵੀ ਤੁਸੀਂ ਕੋਈ ਘਰ ਦਾ ਜਾਂ ਬਾਹਰ ਦਾ ਕੰਮ ਕਰ ਰਹੇ ਹੋਵੋਗੇ, ਤਾਂ ਤੁਹਾਡੇ ਮੂੰਹ ਵਿੱਚੋਂ ਸਤਿਨਾਮ ਵਾਹਿਗੁਰੂ ਦਾ ਜਾਪ ਆਪਣੇ ਆਪ ਹੀ ਨਿਕਲਦਾ ਜਾਏਗਾ। ਜਦ ਕੋਈ ਵੀ ਅਸੀਂ ਕਾਰਜ ਕਰਨ ਵੇਲੇ ਆਪਣੇ ਮੋਬਾਈਲ ਉੱਪਰ ਗਾਣੇ ਲਗਾ ਲੈਂਦੇ ਹਾਂ, ਤਾਂ ਅਸੀਂ ਗਾਣੇ ਲਗਾਉਣ ਦੀ ਬਜਾਏ ਸ਼ਬਦ ਵੀ ਲਗਾ ਸਕਦੇ ਹਾਂ, gurbani ਲਗਾ ਸਕਦੇ ਹਾਂ, ਤਾਂ ਜੋ ਸਾਡੇ ਕੰਨਾਂ ਵਿੱਚ ਮਾੜੀ ਨਹੀਂ ਚੰਗੀ ਆਵਾਜ਼ ਪਵੇ, ਅਸੀਂ ਚੰਗੇ ਪਾਸੇ ਲੱਗ ਸਕੀਏ, ਗੁਰੂ ਮਹਾਰਾਜ ਦੀ ਸਾਡੇ ਤੇ ਕਿਰਪਾ ਹੋ ਸਕੇ। ਜੇਕਰ ਤੁਸੀਂ ਦਿਨ ਵਿੱਚ ਇੱਕ ਵਾਰ ਬਾਣੀ ਜ਼ਰੂਰ ਪੜ੍ਹਦੇ ਹੋ, ਤਾਂ ਉਸ ਦੇ ਨਾਲ ਨਾਲ ਇਹ ਵੀ ਜ਼ਰੂਰੀ ਹੈ ਕਿ ਤੁਸੀਂ ਸਾਰਾ ਦਿਨ ਸਤਿਨਾਮ ਵਾਹਿਗੁਰੂ ਦਾ ਜਾਪ ਵੀ ਆਪਣੇ ਮੂੰਹ ਵਿੱਚ ਕਰਿਆ ਕਰੋ। ਸੰਗਤ ਜੀ, ਜਿਵੇਂ ਅੱਜ ਕੱਲ੍ਹ ਦਾ ਸਮਾਂ ਚੱਲ ਰਿਹਾ ਹੈ, ਇਸ ਵਿੱਚ ਨਾਮ ਜਪਣਾ ਤਾਂ ਬਹੁਤ ਜ਼ਰੂਰੀ ਹੈ। ਜੋ ਲੋਕ ਸਤਿਗੁਰਾਂ ਦਾ ਨਾਮ ਜਪਦੇ ਨੇ, ਉਹੀ ਅੱਜ ਕੱਲ੍ਹ ਦੇ ਜੀਵਨ ਵਿੱਚ ਸੁਖੀ ਵਸ ਰਹੇ ਨੇ। ਨਹੀਂ ਤਾਂ ਜੀਵਨ ਦੀਆਂ ਮੁਸ਼ਕਿਲਾਂ ਤਾਂ ਇੰਨੀਆਂ ਕੁ ਵੱਧ ਗਈਆਂ ਨੇ ਕਿ ਕੋਈ ਹੱਦ ਹੀ ਨਹੀਂ ਰਹੀ। ਸੁਖਮਨੀ ਸਾਹਿਬ ਇੱਕ ਪ੍ਰਾਰਥਨਾ ਹੈ ਜੋ ਕਿ ਗੀਤ ਦੇ ਰੂਪ ਵਿੱਚ ਹੈ ਅਤੇ ਸ਼ਾਂਤੀ ਤੇ ਮਨ ਨੂੰ ਸੁੱਖ ਦੇਣ ਵਾਲੀ ਬਾਣੀ ਹੈ। ਸੁਖਮਨੀ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸਭ ਤੋਂ ਵੱਡੀ ਰਚਨਾ ਹੈ। ਗੁਰੂ ਸਾਹਿਬ ਜੀ ਨੇ ਜਦੋਂ ਇੱਕ ਦੁਖੀ ਵਿਅਕਤੀ ਦੀ ਪੁਕਾਰ ਸੁਣੀ, ਤਾਂ ਉਸ ਦੀ ਸਰੀਰਕ ਅਤੇ ਮਾਨਸਿਕ ਦੁੱਖ ਨੂੰ ਦੂਰ ਕਰਨ ਲਈ ਇਸ ਬਾਣੀ ਦੀ ਰਚਨਾ ਕੀਤੀ। ਇੱਥੋਂ ਤੱਕ ਕਿ ਇਸ ਪਾਠ ਕਰਨ ਦੇ ਨਾਲ ਲਾਹੌਰ ਦੇ ਹਾਕਮ ਅਲਾਇਮ ਉਦ ਦੀਨ ਦੀ ਜਾਨਲੇਵਾ ਪੇਟ ਦਾ ਦਰਦ ਵੀ ਠੀਕ ਹੋ ਗਿਆ। ਇਸ ਤੋਂ ਬਾਅਦ ਉਹ ਰੋਜ਼ ਇਸ ਪਾਠ ਨੂੰ ਕਰਨ ਲੱਗਾ। ਸੁਖਮਨੀ ਸਾਹਿਬ ਵਿੱਚ ਏਕਤਾ ਹੈ। ਇਸ ਦੇ 24 ਯਾਨੀ ਕਿ 24 ਸ਼ਲੋਕ ਹਨ ਤੇ ਇਸ ਵਿੱਚ 8 ਛੰਦ ਹਨ ਤੇ ਹਰੇਕ ਛੰਦ ਦੀ 10 ਸਤਰਾਂ ਹਨ।
ਅਸੀਂ ਆਪਣੀਆਂ ਧਰਮ ਦੀਆਂ ਖੋਖਲੀਆਂ ਦੀਵਾਰਾਂ ਨੂੰ ਤੋੜ ਕੇ ਇੱਕ ਮਹਾਨ ਤੇ ਸੱਚੀ ਬਾਣੀ ਦਾ ਪਾਠ ਕਰਨਾ ਸ਼ੁਰੂ ਕਰੀਏ, ਜੋ ਹਰ ਧਰਮ ਦਾ ਵਿਅਕਤੀ ਇਹਨਾਂ ਉਦੇਸ਼ਾਂ ਦੀ ਪ੍ਰਾਪਤੀ ਲਈ ਬਾਣੀ ਨੂੰ ਪੜ੍ਹ ਸਕਦਾ ਹੈ। ਆਓ ਅਸੀਂ ਸੁਖਮਨੀ ਸਾਹਿਬ ਦੇ ਕੁਝ ਅਰਥਾਂ ਨੂੰ ਵੀ ਬਿਆਨ ਕਰਦੇ ਹਾਂ। ਸ਼ਲੋਕ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿ ਗੁਰ ਏ ਨਮः, ਜੁਗਾਦਿ ਗੁਰ ਏ ਨਮः, ਸਤਿਗੁਰ ਏ ਨਮः, ਸ੍ਰੀ ਗੁਰੂ ਦੇਵ ਏ ਨਮः। ਇਸ ਦਾ ਅਰਥ ਹੈ, ਮੇਰੀ ਉਸ ਸਭ ਤੋਂ ਵੱਡੇ ਅਕਾਲ ਪੁਰਖ ਨੂੰ ਨਮਸਕਾਰ ਹੈ, ਜੋ ਸਭ ਦਾ ਮੁੱਢ ਹੈ ਤੇ ਯੁੱਗਾਂ ਦੇ ਮੁੱਢ ਤੋਂ ਹੈ। ਸਤਿਗੁਰ ਨੂੰ ਮੇਰੀ ਨਮਸਕਾਰ ਹੈ, ਸ੍ਰੀ ਗੁਰੂ ਦੇਵ ਜੀ ਨੂੰ ਮੇਰੀ ਨਮਸਕਾਰ ਹੈ। ਅਸ਼ਟਪਦੀ ਵੀ ਪੜ੍ਹਦੇ ਹਾਂ ਇੱਥੇ ਅਸੀਂ। ਸਿਮਰਿਓ ਸਿਮਰ ਸਿਮਰ ਸੁਖ ਪਾਓ, ਕਲ ਕਲੇਸ਼ ਤਨ ਮਾਹਿ ਮਿਟਾਓ। ਸਿਮਰਿਓ ਜਾਸ ਬਿਸੰਭਰ ਏਕੇ, ਨਾਮ ਜਪਤ ਅਗਨਤ ਅਨੇਕੇ। ਵੇਦ ਪੁਰਾਨ ਸਿਮਰਤ ਸੁਧਾਖਰ, ਕੀਨੇ RAM ਨਾਮ ਇਕ ਆਖਰ। ਕਿਨਕਾ ਏਕ ਜਿਸ ਜੀਅ ਬਸਾਵੇ, ਤਾਂ ਕੀ ਮਹਿਮਾ ਗਨੀ ਨ ਆਵੇ। ਕਾਂਖੀ ਏਕੇ ਦਰਸ ਤੁਹਾਰੋ, ਨਾਨਕ ਉਨ ਸੰਗ ਮੋਹਿ ਉਧਾਰੋ। ਅਰਥ ਹੈ ਕਿ ਮੈਂ ਅਕਾਲ ਪੁਰਖ ਦਾ ਨਾਮ ਸਿਮਰਾਂ ਤੇ ਸਿਮਰ ਸਿਮਰ ਤੇ ਸੁੱਖ ਹਾਸਲ ਕਰਾਂ। ਇਸ ਤਰ੍ਹਾਂ ਸਰੀਰ ਵਿੱਚ ਜੋ ਦੁੱਖ ਹਨ, ਉਹਨਾਂ ਨੂੰ ਮਿਟਾ ਲਵਾਂ। ਜਿਸ ਇੱਕ ਜੁਗਤ ਪਾਲਕ ਹਰੀ ਦਾ ਨਾਮ ਅਨੇਕਾਂ ਤੇ ਅਣਗਿਣਤ ਜਪਦੇ ਹਨ, ਅਣਗਿਣਤ ਭਾਵ ਅਣਗਿਣਤ ਜੀਵ ਵੀ ਜਪਦੇ ਹਨ, ਮੈਂ ਵੀ ਉਸ ਨੂੰ ਵੇਦਾਂ ਪੁਰਾਣਾਂ ਤੇ ਸਿਮਰਤੀਆਂ ਨੇ ਇੱਕ ਅਕਾਲ ਪੁਰਖ ਦੇ ਨਾਮ ਨੂੰ ਹੀ ਸਭ ਤੋਂ ਪਵਿੱਤਰ ਨਾਮ ਮੰਨਿਆ ਹੈ। ਜਿਸ ਮਨੁੱਖ ਦੇ ਜੀਅ ਵਿੱਚ ਅਕਾਲ ਪੁਰਖ ਆਪਣਾ ਨਾਮ ਥੋੜ੍ਹਾ ਜਿਹਾ ਵੀ ਵਸਾ ਦਿੰਦੇ ਨੇ, ਉਸ ਦੀ ਵਡਿਆਈ ਬਿਆਨ ਹੀ ਨਹੀਂ ਹੋ ਸਕਦੀ। ਸਿਮਰਾਂ, ਹੇ ਅਕਾਲ ਪੁਰਖ, ਜੋ ਮਨੁੱਖ ਤੇਰੇ ਦੀਦਾਰ ਦੇ ਚਾਹਵਾਨ ਹਨ, ਉਹਨਾਂ ਦੀ ਸੰਗਤ ਵਿੱਚ ਰੱਖ ਕੇ ਮੈਨੂੰ ਸੰਸਾਰ ਸਾਗਰ ਤੋਂ ਬਚਾ ਲਵੋ। ਪ੍ਰਭੂ ਦਾ ਸਿਮਰਨ ਕਰਨ ਨਾਲ ਜੀਵ ਜਨਮ ਵਿੱਚ ਨਹੀਂ ਆਉਂਦਾ। ਜੀਵ ਦਾ ਦੁੱਖ ਤੇ ਜੰਮ ਦਾ ਡਰ ਦੂਰ ਹੋ ਜਾਂਦਾ ਹੈ। ਮੌਤ ਦਾ ਭਉ ਪਰੇ ਹਟ ਜਾਂਦਾ ਹੈ। ਵਿਕਾਰ ਰੂਪੀ ਦੁਸ਼ਮਣ ਟਲ ਜਾਂਦਾ ਹੈ। ਪ੍ਰਭੂ ਨੂੰ ਸਿਮਰਿਆਂ ਜ਼ਿੰਦਗੀ ਦੇ ਰਾਹ ਵਿੱਚ ਕੋਈ ਰੁਕਾਵਟ ਨਹੀਂ ਪੈਂਦੀ, ਕਿਉਂਕਿ ਪ੍ਰਭੂ ਦਾ ਸਿਮਰਨ ਕਰਨ ਨਾਲ ਮਨੁੱਖ ਹਰ ਵੇਲੇ ਵਿਕਾਰਾਂ ਤੋਂ ਸੁਚੇਤ ਰਹਿੰਦਾ ਹੈ। ਪ੍ਰਭੂ ਦਾ ਸਿਮਰਨ ਕਰਨ ਨਾਲ ਕੋਈ ਡਰ ਜੀਵ ਉੱਤੇ ਦਬਾਅ ਨਹੀਂ ਪਾ ਸਕਦਾ ਤੇ ਨਾ ਹੀ ਦੁੱਖ ਵਿਆਕੁਲ ਨਹੀਂ ਕਰ ਸਕਦਾ। ਅਕਾਲ ਪੁਰਖ ਦਾ ਸਿਮਰਨ ਗੁਰਮਤਿ ਦੀ ਸੰਗਤ ਵਿੱਚ ਹੀ ਮਿਲਦਾ ਹੈ। ਜੋ ਮਨੁੱਖ ਸਿਮਰਨ ਕਰਦਾ ਹੈ, ਉਸ ਨੂੰ, ਹੇ ਨਾਨਕ, ਅਕਾਲ ਪੁਰਖ ਦੇ ਪਿਆਰ ਵਿੱਚ ਦੁਨੀਆ ਦੇ ਸਾਰੇ ਖਜ਼ਾਨੇ ਪ੍ਰਤੀਤ ਹੁੰਦੇ ਨੇ। ਇਸ ਲਈ ਸੰਗਤ ਜੀ, ਸੁਖਮਨੀ ਸਾਹਿਬ ਦੇ ਜੇਕਰ ਤੁਸੀਂ ਇਹਨਾਂ ਅਰਥਾਂ ਨੂੰ ਸਮਝ ਕੇ ਇਸ ਬਾਣੀ ਦੀ ਗਿਆਨਤਾ ਨੂੰ ਸਮਝਦੇ ਹੋ, ਇਸ ਬਾਣੀ ਦੀ ਪਾਵਰ ਨੂੰ ਸਮਝਦੇ ਹੋ, ਤਾਂ ਤੁਸੀਂ ਆਪਣੇ ਮਨ ਅੰਦਰ ਇੱਕ ਸ਼ਰਧਾ ਭਾਵਨਾ ਬਣਾ ਕੇ ਇਸ ਬਾਣੀ ਨੂੰ ਜ਼ਰੂਰ ਪੜ੍ਹਨਾ ਹੈ ਜੀ। ਤਾਂ ਸੁਖਮਨੀ ਸਾਹਿਬ ਦਾ ਪਾਠ ਤੁਹਾਨੂੰ ਵੀ ਹਰ ਉਹ ਮੁਸ਼ਕਿਲ ਤੋਂ ਬਾਹਰ ਕੱਢੇਗਾ ਜਿਸ ਵਿੱਚ ਤੁਸੀਂ ਫਸੇ ਹੋਏ ਹੋ, ਹਰ ਉਹ ਰੁਕਿਆ ਕੰਮ ਬਣਾਵੇਗਾ ਜੋ ਤੁਹਾਡਾ ਹੋ ਨਹੀਂ ਰਿਹਾ।